ਸੋ ਵੀਰੋ, ਬਹੁਤ ਹੀ ਦੁਖਦਾਈ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ ਕਿ ਹਰਿਆਣੇ ਦੇ ਨਾਰਾਇਣਗੜ੍ਹ ਦੇ ਪਿੰਡ ਰਤੌੜ ਦੇ ਵਿੱਚ
ਬੱਚਿਆਂ ਦੀ ਛੇ ਲਾਸ਼ਾਂ।
ਛੇ ਆ ਜੀ।
ਔਰ ਬੱਚੇ ਵੀ ਨਹੀਂ ਜਿਹੜੇ ਬਚ ਸਕੇ, ਤਾਂ ਇਹ ਹੁਣ ਬਾਲਣ ਇਕੱਠਾ ਕਰ ਰਹੇ ਨੇ ਰਿਸ਼ਤੇਦਾਰ ਔਰ ਸਾਰੇ ਆਏ ਨੇ। ਔਰ ਇਹ ਇੱਕ ਹੀ ਘਰ ਹੈ, ਇਸੇ ਘਰ ਦੇ ਵਿੱਚੋਂ ਰਸਤਾ ਜਾਂਦਾ ਸੀ। ਹਲਕੀ ਜਿਹੀ ਲੜਾਈ ਇਸ ਰਸਤੇ ਨੂੰ ਲੈ ਕੇ ਸੀ।
ਕਤਲ ਕਰਤਾ, ਤੇ ਗੰਡਾਸਾ ਪਿਆ।
ਔਰ ਨਿੱਕੇ ਨਿੱਕੇ ਬੱਚੇ ਵੀ ਹਨ।
ਬੱਚੇ, ਛੋਟੇ ਛੋਟੇ ਬੱਚੇ, ਇੱਕ ਛੋਟੀ ਜਿਹੀ ਗੁੜੀਆ ਥੀ, ਯੂੰ ਬਤਾਵਾਂ, ਉਹ ਅੱਗ ਮਾ ਗਿਰੀ ਚੱਕਾ, ਤਾਂ ਫਿਰ ਉਹ ਕਹੀਂ ਹੌਦੀ ਮਾ ਗਿਰੀ, ਉਹ ਬਚ ਗਈ, ਉਹ ਜਗ੍ਹਾ ਪੀਜੀਆਈ ਮਰ ਗਈ, ਉਹ ਵੀ ਮਰ ਗਈ।
ਉਹਦੀ ਪੀਜੀਆਈ ਡੈਥ। ਪਿਓ ਵੀ ਗੰਭੀਰ ਜ਼ਖਮੀ ਆ ਉਹਨਾਂ ਦਾ।
ਹਾਂ, ਉਹ ਵੀ ਪੀਜੀਆਈ ਹੈ ਜੀ।
5 ਮਹੀਨੇ ਦਾ ਹੀ ਇੱਕ ਬੱਚਾ ਸੀ।
वो भी काट दिया जी।
ਬਸ 5 ਮਹੀਨੇ ਦਾ ਬੱਚਾ।
हाँ जी, 5 ਮਹੀਨੇ ਦਾ।
ਉਹ ਤੇ ਵੀ ਵਾਰ ਹੋਇਆ।
हाँ जी।
ਵੀ ਦਿਨ ਤੇ ਸ਼ਰਾਬ ਪੀ ਜਿਹਨੇ ਮੀਟ ਮੂਟ ਖਾਇਆ, ਪਲਾਨ ਥਾ ਜੀ, ਪਲਾਨ ਥਾ ਉਸਕਾ। उन्होंने बताऊं कोई रिश्तेदार भी बुलाए हुए थे अपने कोई।
ਮਤਲਬ
ਜਿੱਥੇ ਦੋ ਭਰਾ ਤੇ ਦੋਵਾਂ ਦਾ ਘਰ ਜਿਹੜਾ ਥੋੜ੍ਹਾ ਫਰਕ ਤੇ ਹੈ, ਇੱਕ ਦਾ ਘਰ ਥੋੜ੍ਹਾ ਅੱਗੇ, ਇੱਕ ਦਾ ਪਿੱਛੇ ਹੈ। ਤੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਦੋਵੇਂ ਜਿਹੜਾ ਵਧੀਆ ਰਹਿ ਰਹੇ ਸੀ, ਕਦੇ-ਕਦੇ ਘਰ ਦੇ ਵਿੱਚ ਝਗੜਾ ਹੋ ਹੀ ਜਾਂਦਾ ਹੈ। ਤੇ ਦੋਵੇਂ ਪਰਿਵਾਰ ਜਿਹੜੇ, ਵੱਡਾ ਭਰਾ ਉਹ ਫੌਜ ਦੇ ਵਿੱਚੋਂ ਆਇਆ ਹੈ ਪੈਨਸ਼ਨ ਤੇ, ਸੈਕੰਡ ਜਿਹੜੀ ਜੌਬ ਉਹ ਕਰ ਰਿਹਾ ਫਿਰ ਫੌਜ ਦੇ ਵਿੱਚੋਂ ਆ ਕੇ, ਤੇ ਛੋਟਾ ਭਰਾ ਜਿਹੜਾ ਉਹ ਵਾਹੀ ਜੋਤੀ ਕਰਦਾ, ਆਪਣਾ ਵਾਹੀ ਦਾ ਕੰਮ ਕਰਦਾ, ਖੇਤੀਬਾੜੀ ਦਾ ਕੰਮ ਕਰਦਾ ਹੈ। ਇਹ ਜਿਹੜਾ ਘਰੇਲੂ ਝਗੜਾ ਹੁੰਦਾ ਹੁੰਦਾ ਇਹੋ ਜਿਹਾ ਰੂਪ ਲੈ ਲਿਆ ਕਿ ਜਿਹੜਾ ਵੱਡੇ ਭਰਾ ਨੇ, ਜੋ ਸਾਬਕਾ ਫੌਜੀ ਸੀ, ਪਿੰਡ ਦੇ ਵਿੱਚ ਆਇਆ ਹੋਇਆ ਆਪਣਾ, ਉਹਨੇ ਛੋਟੇ ਭਰਾ ਦਾ ਸਾਰਾ ਹੀ ਪਰਿਵਾਰ ਖਤਮ ਕਰ ਦਿੱਤਾ, ਸਾਰਾ ਹੀ ਪਰਿਵਾਰ। ਤੇ ਪਿੰਡ ਵਾਲੇ ਜਿਹੜੇ ਕਹਿੰਦੇ ਸਾਡੇ ਪਿੰਡ ਦੇ ਵਿੱਚ ਇਹੋ ਜਿਹੇ ਲੋਕ ਨੇ, ਇਹੋ ਜਿਹੀ ਗੱਲ ਕਦੇ ਸੁਣੀ ਨਹੀਂ। ਇੰਨਾ ਵੀਰੋ ਤੈਸ਼ ਦੇ ਵਿੱਚ ਆਉਣਾ ਜਿਹੜਾ ਬਹੁਤ ਮਾੜੀ ਗੱਲ ਹੈ। ਵੇਖੋ ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਕਿੱਡਾ ਨੁਕਸਾਨ ਹੋਇਆ, ਤੁਸੀਂ ਕੁੱਲ ਹੀ ਖਤਮ ਕਰਕੇ ਸੁੱਟ ਦਿੱਤੀ। ਵੇਖੋ ਸਾਬਕਾ ਫੌਜੀ ਹੈ, ਫੌਜੀਆਂ ਦਾ ਕਿੰਨਾ ਮਾਣ ਸਨਮਾਨ ਹੈ, ਫੌਜ ਵਿੱਚੋਂ ਆਰਮੀ ਵਿੱਚੋਂ ਆਉਂਦੇ ਨੇ, ਸਾਰੇ ਜਣੇ ਮਾਣ ਸਨਮਾਨ ਕਰਦੇ ਨੇ, ਬੜਾ ਸਾਡੇ ਦੇਸ਼ ਦੇ ਰਾਖੇ ਨੇ। ਪਰ ਵੇਖੋ ਇਹੋ ਜਿਹਾ ਮੂਰਖ ਬੰਦਾ ਏ ਜਿਹਨੇ ਸਾਰਾ ਹੀ ਪਰਿਵਾਰ ਭਰਾ ਦਾ ਖਤਮ ਕਰ ਦਿੱਤਾ। ਵੇਖੋ ਉਹਦੀ ਘਰਵਾਲੀ ਨੂੰ ਵੱਢ ਦਿੱਤਾ ਕੁਹਾੜਿਆਂ ਦੇ ਨਾਲ, ਘਰਵਾਲੀ ਨੂੰ ਮਾਰਿਆ। ਦੋ ਬੱਚੀਆਂ ਸੀ, ਜਿਹਦੇ ਵਿੱਚੋਂ ਆਖਦੇ ਇੱਕ ਬੱਚੀ ਥੋੜ੍ਹਾ ਜ਼ਖਮੀ ਹੋਈ, ਉਹ ਪੀਜੀਆਈ ਉਹਨੂੰ ਭਰਤੀ ਕਰਵਾਇਆ ਗਿਆ ਕਾਹਲੀ ਨਾਲ, ਉੱਥੇ ਦਮ ਤੋੜ ਗਈ। ਇੱਕ ਨੂੰ ਘਰ ਹੀ ਵੱਢ ਦਿੱਤਾ। ਤੇ ਇਹ ਖਬਰ ਦੱਸਣ ਲੱਗਿਆਂ ਹੀ ਮਨ ਦੇ ਵਿੱਚ ਬੜਾ ਦਹਿਲ ਜਿਹਾ ਆਉਂਦਾ, ਮਨ ਬਹੁਤ ਡਰਦਾ ਹੈ ਕਿ ਸਾਡੇ ਲੋਕ ਕਿਹੜੇ ਪਾਸੇ ਨੂੰ ਤੁਰ ਪਏ। ਉਹਨਾਂ ਦਾ ਇੱਕ ਬੱਚਾ 5 ਮਹੀਨਿਆਂ ਦਾ, ਛੋਟਾ ਜਿਹਾ ਬੱਚਾ 5 ਮਹੀਨਿਆਂ ਦਾ, ਉਹਦਾ ਕੀ ਦੋਸ਼, ਕਿੰਨੀ ਕੁ ਉਹਨੇ ਗਲਤੀ ਕਰ ਦਿੱਤੀ ਹੋਵੇਗੀ? ਜੇ ਆਪਾਂ ਕਹਿੰਦੇ ਨਾ ਚਲੋ ਘਰ ਦੇ ਵਿੱਚ ਕਲੇਸ਼ ਸੀ, ਗਲਤੀ ਜਿਹੜਾ ਕਰਦਾ ਹੈ, ਉਹਨੂੰ ਉਹਦੀ ਸਜ਼ਾ ਮਿਲ ਜਾਂਦੀ ਹੈ। ਛੋਟਾ ਜਿਹਾ ਬੱਚਾ 5 ਮਹੀਨਿਆਂ ਦਾ, ਉਹਨੂੰ ਵੀ ਕੁਹਾੜੇ ਦੇ ਨਾਲ ਵੱਢ ਦਿੱਤਾ, ਖਤਮ ਕਰ ਦਿੱਤਾ ਉਹਨੂੰ।
ਸਾਰਾ ਪਰਿਵਾਰ ਹੀ। ਫਿਰ ਵੇਖੋ, ਮਾਂ ਨੇ ਰੋਕਿਆ, ਮਾਂ ਨੇ ਰੋਕਿਆ, ਅੱਗੇ ਹੋ ਕੇ ਮਾਂ ਨੂੰ ਵੀ ਵੱਢ ਦਿੱਤਾ, ਉਹ ਵੀ ਖਤਮ ਹੋ ਗਈ। ਇੱਕੇ ਪਰਿਵਾਰ ਦੇ ਛੇ ਮੈਂਬਰਾਂ ਨੂੰ ਕਤਲ ਕਰ ਦਿੱਤਾ ਇੱਕ ਬੰਦੇ ਨੇ। ਕੋਈ ਕਹਿ ਰਿਹਾ ਕਿ ਇਹਨੇ ਬੰਦੇ ਬਾਹਰੋਂ ਮੰਗਵਾਏ ਸੀ, ਕਿਉਂਕਿ ਦਿਨ ਦੇ ਹੀ ਸ਼ਰਾਬ ਪੀ ਰਹੇ ਸੀ, ਮਾਸ ਖਾ ਰਹੇ ਸੀ ਦੁਪਹਿਰ ਦੇ ਹੀ, ਕਿ ਆਪਾਂ ਸ਼ਾਮ ਨੂੰ ਇਹ ਕੰਮ ਕਰਨਾ ਹੈ। ਜਦੋਂ ਉਹਨੇ ਸੁਣਿਆ ਕਿ ਮੇਰਾ ਸਾਰਾ ਪਰਿਵਾਰ ਜਿਹੜਾ ਵੱਢ ਦਿੱਤਾ ਹੈ ਜਾਂ ਮਾਰ ਦਿੱਤਾ ਹੈ, ਤੇ ਮੋਟਰਸਾਈਕਲ ਲਾ ਕੇ ਫਿਰ ਉਹ ਪੈਲੀਆਂ ਦੇ ਵਿੱਚੋਂ ਦੀ ਰਾਹ ਛੋਟਾ ਜਿਹਾ, ਉਹਦੇ ਵਿੱਚੋਂ ਦੀ ਭੱਜ ਕੇ ਜਿਸ ਵੇਲੇ ਪਹੁੰਚਿਆ ਤੇ ਅੱਗੋਂ ਪਿੱਛੋਂ ਦੀ ਹੋ ਕੇ ਉਹਦੇ ਵੀ ਜਿਹੜਾ ਕੁਹਾੜਾ ਮਾਰ ਕੇ ਉਹਨੂੰ ਵੀ ਮਾਰ ਦਿੱਤਾ। ਛੇ ਜੀਅ ਇੱਕ ਪਰਿਵਾਰ ਦੇ, ਤਿੰਨ ਬੱਚੇ ਤੇ ਤਿੰਨ ਸਿਆਣੇ, ਹੋਵੇ ਸਕਾ ਭਰਾ, ਦੋ ਭਰਾ ਹੋਣ ਤੇ ਉਹ ਭਾਬੀ ਹੋਵੇ, ਉਹ ਭਤੀਜੀਆਂ ਹੋਣ, ਉਹ ਭਤੀਜਾ ਹੋਵੇ, ਉਹ ਮਾਂ ਹੋਵੇ, ਤੇ ਇਹ ਰਿਸ਼ਤੇ ਵੀਰੋ ਤਾਰ-ਤਾਰ ਹੋ ਗਏ, ਖਤਮ ਹੋ ਗਏ ਸਾਰੇ ਰਿਸ਼ਤੇ। ਝਗੜਾ ਕੀ ਹੈ? ਜੋ ਰਾਹ ਦਾ, ਕਿ ਰਸਤਾ ਨਹੀਂ ਹੈ, ਰਸਤਾ ਇੱਕੋ ਹੀ ਹੈ ਦੋਵੇਂ ਘਰਾਂ ਦਾ। ਉਹ ਅੱਗੇ ਥੋੜ੍ਹਾ ਜਿਹਾ ਰਹਿੰਦਾ ਹੈ, ਉਹ ਪਿੱਛੇ ਰਹਿੰਦਾ ਹੈ। ਵੇਖੋ, ਇੱਕ ਮਿੱਟੀ ਦੇ ਲੜਨ ਤੋਂ ਗੱਲ ਇੱਥੇ ਪਹੁੰਚੀ ਕਿ ਖੂਨ ਹੀ ਡੋਲ੍ਹ ਦਿੱਤਾ ਸਾਰੇ ਪਰਿਵਾਰ ਦਾ। ਬਹੁਤ ਦੁਖੀ ਕਰਨ ਵਾਲੀ ਵੀਰੋ ਘਟਨਾ, ਜਦੋਂ ਦੀ ਸੁਣੀ ਹੈ, ਜਦੋਂ ਦੀ ਇਹ ਵੀਡੀਓ ਵੇਖੀ, ਬਹੁਤ ਜ਼ਿਆਦਾ ਦੁੱਖ ਹੋਇਆ। ਸੋ ਇਹ ਵੀਰੋ, ਇਹੋ ਜਿਹਾ ਦੁਖਾਂਤ ਨਾ ਵਾਪਰੇ ਕਿਤੇ ਵੀ। ਗੱਲ ਨੂੰ ਸਹਿਜ ਮਤੇ ਨਾਲ ਸੁਣ ਕੇ, ਵਿਚਾਰ ਕੇ, ਦੋ, ਚਾਰ, ਪੰਜ ਬੰਦਿਆਂ ਨੂੰ ਵਿੱਚ ਲੈ ਲਓ, ਭਾਵੇਂ ਪਿੰਡ ਦੇ ਜਿਹੜੇ ਮੁਖੀ ਬੰਦੇ ਨੇ ਸਿਆਣੇ, ਉਹਨਾਂ ਨੂੰ ਵਿੱਚ ਲੈ ਲਓ। ਕੋਈ ਛੋਟਾ ਮੋਟਾ ਝਗੜਾ ਹੈ, ਉਹਨੂੰ ਤੂਲ ਨਾ ਦਿਓ, ਉਹਨੂੰ ਇੰਨਾ ਨਾ ਵਧਾਓ ਕਿ ਉਹ ਜਿਹੜਾ ਲੜਨ ਮਰਨ ਤੇ ਮੁੱਕ ਜਾਵੇ। ਉਹ ਸਾਰਾ ਪਿੰਡ ਬਾਲਣ ਦਾ ਇੰਤਜ਼ਾਮ ਕਰ ਰਿਹਾ। ਇੱਕ ਘਰ ਦੇ ਵਿੱਚ ਛੇ ਮੈਂਬਰ, ਛੇ ਹੀ ਮਾਰ ਦਿੱਤੇ, ਕੋਈ ਸੰਸਕਾਰ ਕਰਨ ਵਾਲਾ ਹੀ ਨਹੀਂ ਰਹਿਣ ਦਿੱਤਾ, ਕੋਈ ਵੇਖਣ ਵਾਲਾ, ਕੋਈ ਅੱਖ ਚੋਂ ਅੱਥਰੂ ਵਹਾਉਣ ਜੋਗਾ ਨਹੀਂ ਰਹਿਣ ਦਿੱਤਾ। ਇਹੋ ਜਿਹੇ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੇ ਉਹਨੂੰ ਖਤਮ ਕਰ ਦਿੱਤਾ, ਕੁਹਾੜਿਆਂ ਨਾਲ ਵੱਢ ਦਿੱਤੇ ਸ਼ਰਾਬ ਪੀ ਕੇ। ਵੀਰੋ, ਨਸ਼ਿਆਂ ਤੋਂ ਦੂਰ ਰਹੋ, ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਫਿਰ ਸਿਰ ਨੀਵਾਂ ਜਿਹੜਾ ਸਮਾਜ ਨੂੰ ਕਰਨਾ ਪਵੇ। ਕਿੰਨੇ ਲੋਕ ਦੁਖੀ ਨੇ, ਲੋਕ ਦੁਖੀ ਨੇ ਜਿਨ੍ਹਾਂ ਦਾ ਕੁਝ ਨਹੀਂ ਲੱਗਦਾ। ਜਿਹਦਾ ਸਕਾ ਭਰਾ ਸੀ, ਉਹਨੇ ਵੱਢ ਕੇ ਸੁੱਟ ਦਿੱਤਾ ਸਾਰਾ ਪਰਿਵਾਰ।